ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਫੇਸਬੁੱਕ ਪੇਜ ਤੇ। ਆਪਾਂ ਅੱਜ ਗੱਲ ਕਰਾਂਗੇ ਜੀ ਗੋਭ ਦੀ ਸੁੰਡੀ ਬਾਰੇ। ਕਈ ਕਿਸਾਨ ਵੀਰ ਪੁੱਛਦੇ ਕਿ ਉਹਨਾਂ ਦੇ ਖੇਤ ਵਿੱਚ ਕਿਤੇ ਕਿਤੇ ਗੋਭ ਦੀ ਸੁੰਡੀ ਦਾ ਥੋੜ੍ਹਾ ਬਹੁਤਾ ਹਮਲਾ ਦੇਖਣ ਨੂੰ ਮਿਲਿਆ, ਜਿਸ ਨਾਲ ਗੋਭਾਂ ਸੁੱਕ ਰਹੀਆਂ ਨੇ। ਆਪਾਂ ਇਸ ਬਾਰੇ ਗੱਲ ਕਰਾਂਗੇ ਵੀ ਕਿਸ ਤਰ੍ਹਾਂ ਆਪਾਂ ਇਸ ਦੀ ਰੋਕਥਾਮ ਕਰ ਸਕਦੇ ਹਾਂ। ਇਸ ਤੋਂ ਪਹਿਲਾਂ ਜਿਹੜੇ ਵੀਰ ਨਵੇਂ ਜੁੜੇ ਨੇ, ਕਿਰਪਾ ਕਰਕੇ ਮੇਰੇ ਪੇਜ ਨੂੰ ਫੋਲੋ ਕਰ ਲਓ ਜੀ। ਗੱਲ ਕਰਦੇ ਹਾਂ ਗੋਭ ਦੀ ਸੁੰਡੀ ਬਾਰੇ। ਗੋਭ ਦੀ ਸੁੰਡੀ ਕਿਸਾਨ ਵੀਰੋ, ਜਿਹਨੂੰ ਆਪਾਂ ਗੁਲਾਬੀ ਸੁੰਡੀ ਵੀ ਕਹਿੰਦੇ ਹਾਂ, ਇਹਦਾ ਹਮਲਾ ਜ਼ਿਆਦਾਤਰ ਉਹਨਾਂ ਖੇਤਾਂ ਵਿੱਚ ਦੇਖਣ ਨੂੰ ਮਿਲਿਆ ਜਿਸ ਖੇਤ ਵਿੱਚ ਝੋਨੇ ਦੀ ਫਸਲ ਵਿੱਚ ਗੋਭ ਦੀ ਸੁੰਡੀ ਦਾ ਹਮਲਾ ਜ਼ਿਆਦਾ ਸੀ। ਅਤੇ ਇਹਦਾ ਘਬਰਾਉਣ ਦੀ ਲੋੜ ਨਹੀਂ, ਇਹਦਾ ਹਮਲਾ ਆਪਾਂ ਹੱਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਆਪਾਂ ਨੇ ਕਰਨਾ ਕੀ ਹੈ ਵੀ ਜਿਹੜੀ ਲਾਈਟ ਆਉਂਦੀ ਆ ਹੁਣ, ਉਹ ਦਿਨ 'ਚ ਹੀ ਆ ਰਹੀ, ਆਪਾਂ ਨੂੰ ਪਤਾ ਸਭ ਨੂੰ। ਅਤੇ ਆਪਾਂ ਨੇ ਕੀ ਕਰਨਾ, ਜਿਹੜਾ ਪਾਣੀ ਲਾਉਣਾ ਕਣਕ ਨੂੰ ਨਾ, ਉਹ ਦਿਨ ਦੇ ਸਮੇਂ ਵਿੱਚ ਹੀ ਲਾਇਆ ਜਾਵੇ, ਕਿਉਂਕਿ ਇਸ ਸਮੇਂ ਜਿਹੜੇ ਆਪਣੇ ਬਗਲੇ ਹੁੰਦੇ ਆ ਮਿੱਤਰ ਪੰਛੀ, ਉਹ ਸੁੰਡੀਆਂ ਵਗੈਰਾ ਨੂੰ ਚੁਗ ਲੈਂਦੇ ਨੇ ਅਤੇ ਆਪਣਾ ਬਹੁਤ ਹੱਦ ਤੱਕ ਇਹਦੀ ਰੋਕਥਾਮ ਹੋ ਜਾਂਦੀ ਹੈ। ਅਤੇ ਦੂਜਾ ਆਪਾਂ ਇੱਕ ਦੇਖਣਾ ਹੈ ਵੀ ਜਿਹੜੇ ਸੁੰਡੀ ਹੁੰਦੀ ਹੈ ਇਹ ਛੋਟੇ ਬੂਟਿਆਂ ਨੂੰ ਦੇ ਤਣਿਆਂ ਵਿੱਚ ਮੋਰੀਆਂ ਕਰ ਲੈਂਦੀ ਹੈ ਅਤੇ ਇਸ ਨਾਲ ਇਹ ਹਰਾ ਮਾਦਾ ਖਾ ਜਾਂਦੀ ਹੈ ਅਤੇ ਜਿਸ ਨਾਲ ਬੂਟੇ ਸੁੱਕ ਜਾਂਦੇ ਨੇ ਜਾਂ ਪੀਲੇ ਪੈ ਜਾਂਦੇ ਨੇ। ਆਪਾਂ ਦੇਖ ਰਹੇ ਹਾਂ, ਇਸ ਦੀ ਰੋਕਥਾਮ ਆਪਾਂ ਕਰ ਸਕਦੇ ਹਾਂ, ਪਾਣੀ ਤੋਂ ਪਹਿਲਾਂ ਵੀ ਕਰ ਸਕਦੇ ਹਾਂ ਅਤੇ ਪਾਣੀ ਲਾਉਣ ਤੋਂ ਬਾਅਦ ਵੀ ਕਰ ਸਕਦੇ ਹਾਂ। ਜਿਹੜੇ ਵੀਰਾਂ ਨੇ ਪਾਣੀ ਤੋਂ ਪਹਿਲਾਂ ਇਸ ਦੀ ਰੋਕਥਾਮ ਕਰਨੀ ਆ, ਉਹ 20 ਕਿਲੋ ਸਲਾਬੀ ਮਿੱਟੀ ਲੈਣੀ ਆ ਆਪਾਂ ਨੇ। ਸਲਾਬੀ ਮਿੱਟੀ ਦੇ ਵਿੱਚ ਆਪਾਂ ਨੇ 7 ਕਿਲੋ ਫਿਪਰੋਨਿਲ ਟੈਕਨੀਕਲ ਆਉਂਦਾ ਆਪਣਾ ਰੀਜੈਂਟ ਜਾਂ ਮੋਟਲ 0.3G, ਉਹਨਾਂ ਨੂੰ ਆਪਾਂ ਨੇ ਸਲਾਬੀ ਮਿੱਟੀ ਦੇ ਵਿੱਚ ਰਲਾ ਕੇ ਪਾਣੀ ਤੋਂ ਪਹਿਲਾਂ ਆਪਣੇ ਖੇਤ ਦੇ ਵਿੱਚ ਛਿੱਟਾ ਦੇ ਦੇਣਾ। ਛਿੱਟਾ ਦੇ ਜਾਣ ਜਾਂ ਫਿਰ ਆਪਾਂ ਸਪਰੇਅ ਵਧੀਆ ਢੰਗ ਨਾਲ ਕਰ ਸਕਦੇ ਹਾਂ ਤਾਂ ਬੈਟਰੀ ਵਾਲੇ ਪੰਪ ਜਾਂ ਹੱਥ ਵਾਲੇ ਪੰਪ ਨਾਲ ਬੂੰਦਾਂ ਬਣਾ ਕੇ ਕੋਰਾਜਨ 50 ml 100 litre ਪਾਣੀ ਵਿੱਚ ਪਾ ਕੇ ਆਪਾਂ ਸਪਰੇਅ ਕਰ ਦੇਣੀ ਹੈ। ਜਾਂ ਫਿਰ ਜਿਹੜੇ ਵੀਰ ਆਪਣਾ ਫਿਪਰੋਨਿਲ ਟੈਕਨੀਕਲ ਹੈ, ਉਹ ਰੇਹ ਵਿੱਚ ਵੀ ਰਲਾ ਕੇ ਆਪਣੇ ਖੇਤ ਵਿੱਚ ਪਾ ਸਕਦੇ ਨੇ ਅਤੇ ਇਸ ਨਾਲ ਆਪਣੇ ਖੇਤ ਵਿੱਚ ਸੁੰਡੀ ਦੀ ਰੋਕਥਾਮ ਹੋ ਜਾਵੇਗੀ ਅਤੇ ਚੰਗਾ ਰਿਜ਼ਲਟ ਦੇਖਣ ਨੂੰ ਮਿਲੇਗਾ। ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।